ਹਾਂ ਸਰ, ਇੱਕ ਕੁੱਤੇ ਨੂੰ ਜਲਾਉਣ ਦੀ ਵੀਡੀਓ ਇੱਕ ਵਾਇਰਲ ਹੋ ਰਹੀ ਹੈ, ਕੀ ਮਾਮਲਾ ਤੇ ਕੀ ਕਾਰਵਾਈ ਕੀਤੀ?
ਇੱਕ ਵੀਡੀਓ ਸਾਡੇ ਧਿਆਨ ਦੇ ਵਿੱਚ ਆਈ ਸੀਗੀ, ਜਿਸ ਨੂੰ ਦੇਖਣ ਤੋਂ ਇੰਜ ਜਾਪਦਾ ਹੈਗਾ ਕਿ ਜਿਵੇਂ ਉਸ ਵੀਡੀਓ ਦੇ ਵਿੱਚ ਕੁੱਤੇ ਨੂੰ ਅੱਗ ਲਗਾਈ ਜਾ ਰਹੀ ਹੈ। ਬਟ ਇਸ ਸੰਬੰਧੀ ਜਦੋਂ ਥਾਣਾ ਸਿਵਲ ਲਾਈਨ ਦੀ ਪੁਲਿਸ ਵੱਲੋਂ ਪੜਤਾਲ ਕੀਤੀ ਗਈ ਤਾਂ ਇਹ ਸਾਹਮਣੇ ਆਇਆ ਹੈਗਾ ਜੀ, ਜਿਹੜਾ ਉਹ ਵੀਡੀਓ ਸਿਵਲ ਲਾਈਨ ਦੇ ਏਰੀਆ ਦੀ ਹੈਗੀ ਹੈ ਤੇ ਜਿਹੜਾ ਉਹ ਇੱਕ ਕੁੱਤਾ ਸੀਗਾ, ਇੱਕ ਅਵਾਰਾ ਕੁੱਤਾ ਸੀਗਾ, ਜਿਸ ਉਹ ਕਿਸੇ ਜਿਵੇਂ ਇੱਕ ਵਿਅਕਤੀ ਦੇ ਜਿਹੜੇ ਪਿੱਛੇ ਪੈ ਗਿਆ ਸੀ, ਜਿਸ ਨੇ ਉਸ ਦੇ ਡੰਡਾ ਮਾਰਿਆ। ਉਸ ਤੋਂ ਬਾਅਦ ਜਦ ਕਿ ਕੁੱਤਾ ਉੱਥੇ ਡੰਡੇ ਮਾਰਨ ਤੋਂ ਬਾਅਦ ਉੱਥੇ ਹੀ ਬੈਠ ਗਿਆ ਸੀਗਾ ਤੇ ਇਸਨੇ ਉਸ ਜਿਹੜਾ ਵਿਅਕਤੀ ਸੀਗਾ ਉਸਨੇ ਉਸ ਤੇ ਪਾਣੀ ਵਗੈਰਾ ਵੀ ਪਾਇਆ ਤੇ ਜਦੋਂ ਕੁੱਤਾ ਨਹੀਂ ਉੱਠਿਆ ਤਾਂ ਉਸ ਨੂੰ ਲੱਗਿਆ ਵੀ ਸ਼ਾਇਦ ਠੰਡ ਕਰਕੇ ਜਾਂ ਇਹ ਕੁੱਤਾ ਨਹੀਂ ਉੱਠ ਰਿਹਾ, ਤਾਂ ਉਸਨੇ ਉਸ ਕੁੱਤੇ ਦੇ ਬਿਲਕੁਲ ਪਾਸ ਹੀ ਇੱਕ ਅੱਗ ਜਲਾਈ ਸੀ ਵੀ ਤਾਂ ਜੋ ਉਸ ਨੂੰ ਸੇਕ ਥੋੜ੍ਹਾ ਜਿਹਾ ਲੱਗੇ, ਠੰਡ ਤੋਂ ਬਚਤ ਹੋ ਜਾਏ ਤੇ ਕੁੱਤਾ ਉੱਠ ਖੜ੍ਹੇ। ਜਿਹੜੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਉਹ ਇੱਕ ਸਾਈਡ ਤੋਂ ਵੀਡੀਓ, ਉਸ ਵੀਡੀਓ ਨੂੰ ਦੇਖਣ ਤੋਂ ਇੰਜ ਜਾਪਦਾ ਹੈਗਾ, ਜਦ ਕਿ ਐਗਜ਼ੈਕਟ ਇੱਦਾਂ ਨਹੀਂ ਹੋਇਆ ਸੀਗਾ। ਤੇ ਅਸੀਂ ਇਸ ਦੀ ਜਿਹੜੀ ਮੁੱਢਲੇ ਤੌਰ ਤੇ ਵੈਰੀਫਿਕੇਸ਼ਨ ਵੀ ਕੀਤੀ ਹੈਗੀ ਆ ਸਿਵਲ ਲਾਈਨ ਦੀ ਟੀਮ ਵੱਲੋਂ, ਤੇ ਮੁੱਢਲੇ ਤੌਰ ਤੇ ਇਹ ਚੀਜ਼ ਵੀ ਸਾਹਮਣੇ ਆਈ ਹੈਗੀ ਹੈ ਕਿ ਜਿਹੜਾ ਉਹ ਕੁੱਤਾ ਹੈਗਾ ਬੇਸਿਕਲੀ ਉਹ ਠੀਕ ਹੈਗਾ, ਉਹ ਉੱਥੇ ਹੀ ਮਤਲਬ ਘੁੰਮ ਫਿਰ ਰਿਹਾ ਹੈਗਾ। ਤਾਂ ਇਸ ਤਰੀਕੇ ਦੀ ਸਾਡੀ ਪਬਲਿਕ ਨੂੰ ਇਹੀ ਅਪੀਲ ਹੈਗੀ ਹੈ ਕਿ ਜਿਹੜੀ ਇਹ ਵਨ ਸਾਈਡਡ ਵੀਡੀਓਜ਼ ਹੈਗੀਆਂ, ਇਹਨਾਂ ਤੋਂ ਜਾਂ ਇਸ ਤਰੀਕੇ ਦੀਆਂ ਅਫਵਾਹਾਂ ਤੋਂ ਬਚਿਆ ਜਾਵੇ। ਫਿਰ ਵੀ ਅਸੀਂ ਇਸ ਦੀ ਹੋਰ ਡੂੰਘਾਈ ਨਾਲ ਪੜਤਾਲ ਕਰਾਂਗੇ। ਅਗਰ ਇਸ ਤਰੀਕੇ ਦੀ ਕਿਸੇ ਦੀ ਕੋਈ ਮੈਲਾਫਾਈਡ ਚੀਜ਼ ਸਾਹਮਣੇ ਆਈ ਹੈ ਤਾਂ ਸੰਬੰਧਿਤ ਕਾਨੂੰਨ ਦੇ ਤਹਿਤ ਬਣਦੀ ਕਾਰਵਾਈ ਕੀਤੀ ਜਾਊਗੀ।
ਲਿਖਤੀ ਕਿਸੇ ਨੇ ਕੋਈ ਸ਼ਿਕਾਇਤ ਤਾਂ ਨਹੀਂ ਕੀਤੀ ਇਸ ਸੰਬੰਧ ਵਿੱਚ?
ਇਸ ਸਮੇਂ ਤੱਕ ਥਾਣਾ ਸਿਵਲ ਲਾਈਨ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਵੀ ਰਿਟਨ ਕੰਪਲੇਂਟ ਸਾਨੂੰ ਮੌਸੂਲ ਨਹੀਂ ਹੋਈ ਹੈ ਜੀ। ਸਿਰਫ ਇੱਕ ਵੀਡੀਓ ਸਾਹਮਣੇ ਆਈ ਸੀ ਤੇ ਉਸ ਤੋਂ ਹੀ ਮਤਲਬ ਆਪਣੇ ਤੌਰ ਤੇ ਵੈਰੀਫਿਕੇਸ਼ਨ ਕੀਤੀ ਹੈ।
ਕੁੱਤਾ ਬਿਲਕੁਲ ਸਹੀ ਹੈ ਜੀ ਤੰਦਰੁਸਤ?
ਹਾਂਜੀ, ਜੋ ਪ੍ਰੀਲਿਮਿਨਰੀ ਪਤਾ ਲੱਗਿਆ ਜੀ, ਬਿਲਕੁਲ ਠੀਕ ਹੈ ਜੀ।